ਹਾਂਜੀ ਪੰਜਾਬੀ, ਬਹੁਤ ਵੱਡੀ ਖਬਰ ਆ ਭਾਈ ਅੰਮ੍ਰਿਤਪਾਲ ਦੇ ਪਿਤਾ ਨੂੰ ਲੈ ਕੇ ਤੇ ਬਾਬਾ ਬਖਸੀਸ ਸਿੰਘ ਜੀ, ਤੇ ਨਾਲ ਹੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਜਿਹੜਾ ਕਿ ਭਾਈ Lakha Singh Sidhana, ਇਹਨਾਂ ਨੂੰ ਕੱਲ ਸਵੇਰ ਤੋਂ ਹੀ ਕਹਿ ਰਹੇ ਨੇ ਕਿ ਜਿਵੇਂ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਦੇਖੋ, ਜਦੋਂ ਕੋਈ, ਮੈਂ ਹਰ ਰੋਜ਼ ਹੀ ਇਹੀ ਗੱਲਾਂ ਕਰਦਾ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਫਿਰ ਬੰਦੀ ਸਿੰਘਾਂ ਬਾਰੇ ਤੇ ਜਾਂ ਫਿਰ ਸਾਡੇ ਜਿਹੜਾ ਕਿ ਬੇਅਦਬੀਆਂ ਹੋਣ ਲੱਗ ਰਹੀਆਂ ਨੇ ਹਰ ਦਿਨ ਗੁਰੂ ਗ੍ਰੰਥ ਸਾਹਿਬ ਦੀਆਂ, ਇਹਨਾਂ ਨੂੰ ਲੈ ਕੇ ਕੱਲ Lakha Singh Sidhana ਨੇ ਇੱਕ ਕਾਲ ਕੀਤੀ ਸੀ, ਜਿਹੜੀ ਕਿ ਲੋਕਾਂ ਤੱਕ ਯਾਨੀ ਆਪਣਾ ਮੈਸੇਜ ਪਹੁੰਚਾਇਆ ਸੀ। ਉਹਦੇ ਕਰਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਉੱਨੀ ਤਰੀਕ ਨੂੰ ਬਹੁਤ ਵੱਡਾ ਯਾਨੀ ਇਕੱਠ ਰੱਖਿਆ ਗਿਆ, ਜਿਹੜੀ ਕਿ ਆਉਣ ਵਾਲੀ ਅੱਜ ਮੰਨ ਲਓ ਹੈਗੀ ਹੈ ਸੋਲਾਂ ਤਰੀਕ, ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਤਿੰਨ ਦਿਨਾਂ ਦੋ ਦਿਨਾਂ ਦੇ ਬਾਅਦ ਉੱਨੀ ਅਗਸਤ ਹੈ ਤੇ ਉੱਨੀ ਅਗਸਤ ਨੂੰ ਇਕੱਠ ਰੱਖਿਆ ਗਿਆ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਵੱਡਾ, ਜਿਹੜਾ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਤਾਂ ਗੱਲ ਹੁਣ ਇਹ ਉੱਠਦੀ ਹੈ ਵੀ ਪ੍ਰਸ਼ਾਸਨ ਤੇ ਸਰਕਾਰ ਇਹ ਦੋਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਨ ਵਾਲਿਆਂ ਨੂੰ ਅੱਗੇ ਨਹੀਂ ਆਉਣ ਦਿੰਦੇ। ਹੁਣ ਤੁਸੀਂ ਇੱਕ ਗੱਲ ਵੇਖੋ, ਜਿਹੜੀ ਕਿ ਭਗਵੰਤ ਮਾਨ ਸਿੰਘ ਦੀ ਬਹੁਤ ਵੱਡੀ ਗੱਲ ਜੁੜੀ ਦੱਸਦਾ ਇਸ ਮਸਲੇ ਦੇ ਨਾਲ, ਵੀ ਬੰਦਾ ਆਪਦੀ ਜਾਨ ਨੂੰ ਕਿੰਨਾ ਪਿਆਰ ਕਰਦਾ ਹੁੰਦਾ ਹੈ। ਵੀ ਕੱਲ ਇੱਕ ਸਪੀਚ ਦੇ ਰਿਹਾ ਸੀ ਭਗਵੰਤ ਮਾਨ, ਤੇ ਉਹਨੇ ਅੱਜ ਤੱਕ ਆਪਾਂ ਕਿਸੇ ਨੇ, ਤੁਸੀਂ ਵੀ ਨਹੀਂ ਦੇਖਿਆ ਹੋਣਾ ਵੀ ਉਹਨੇ ਇੱਕ ਬੁਲਟ ਪ੍ਰੂਫ ਯਾਨੀ ਕੈਬਨ ਬਣਵਾ ਕੇ, ਜਿਹੜਾ ਕਿ ਸੋਲਾਂ ਲੱਖ ਰੁਪਏ ਦਾ ਬਣਿਆ ਬਾਈ, ਉਹਦੇ ਵਿੱਚ ਖੜ ਕੇ ਉਹਨੇ ਸਪੀਚ ਦਿੱਤੀ ਵੀ ਮੇਰੇ ਮਤਲਬ ਮੈਨੂੰ ਕੋਈ ਖਤਰਾ ਨਾ ਹੋਵੇ। ਜਦੋਂ ਹੁਣ ਤੁਸੀਂ ਸਮਝੋ ਪੰਜਾਬ ਦਾ ਮੁੱਖ ਮੰਤਰੀ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ, ਨਹੀਂ ਮੰਨਦਾ ਵੀ ਮੈਂ ਸੁਰੱਖਿਅਤ ਹਾਂ, ਤਾਂ ਫਿਰ ਸਾਡੀ ਆਮ ਜਨਤਾ ਤੇ ਆਮ ਲੋਕ ਸਾਡੇ ਜਾਂ ਫਿਰ ਦੂਜੇ ਲੀਡਰ ਕਿਵੇਂ ਇਹ ਸਮਝ ਲੈਣਗੇ ਵੀ ਅਸੀਂ ਸੁਰੱਖਿਅਤ ਹਾਂ ਪੰਜਾਬ ਦੇ ਵਿੱਚ? ਕਿਉਂਕਿ ਇਹੀ ਭਗਵੰਤ ਮਾਨ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਵੱਡੇ ਵੱਡੇ ਲੀਡਰਾਂ ਨੂੰ ਕਹਿੰਦੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਹੋ, ਐਡੀਆਂ ਐਡੀਆਂ ਸਿਕਿਉਰਿਟੀਆਂ ਲਈ ਫਿਰਦੇ ਹੋ। ਕਦੇ ਸੁਖਬੀਰ ਬਾਦਲ ਨੂੰ ਫੜਦਾ ਸੀ ਤੇ ਕਦੇ ਕੈਪਟਨ ਨੂੰ, ਦੂਜਿਆਂ ਨੂੰ ਟਿੱਚਰਾਂ ਕਰਨ ਵਾਲਾ ਮੁੱਖ ਮੰਤਰੀ ਅੱਜ ਆਪ ਹੀ ਇੱਕ ਬੁਲਟ ਪ੍ਰੂਫ ਕੈਬਨ ਦੇ ਵਿੱਚ ਸਪੀਚ ਦੇ ਰਿਹਾ। ਤਾਂ ਤੁਸੀਂ ਹੁਣ ਸਮਝੋ ਵੀ ਬੰਦੇ ਨੂੰ ਆਪਦੀ ਜਾਨ ਯਾਰ ਕਿੰਨੀ ਪਿਆਰੀ ਹੁੰਦੀ ਹੈ। ਤਾਂ ਜਿਹੜੇ ਸਾਡੇ ਨੌਜਵਾਨ ਸਿੱਖ ਭਰਾ ਜਾਂ ਫਿਰ ਭਾਈ ਲੱਖਾ ਸਿੰਘ ਸਿਧਾਣਾ ਵਰਗੇ ਵੀਰ, ਇਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈਣਾ, ਬਾਪੂ ਤਰਸੇਮ ਸਿੰਘ ਜੀ ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਕੱਲ ਸਵੇਰ ਹੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਤਿੰਨਾਂ ਨੂੰ ਲੈ ਲਿਆ। ਇਹ ਖਬਰ ਆ ਰਹੀ ਹੈ ਵੀ ਆਸ਼ੰਕਾ Lakha Sidhana ਦੀ ਵੀ ਆ, ਲੱਖੇ ਸਿਧਾਣੇ ਦਾ ਪੱਕਾ ਨਹੀਂ ਕਹਿ ਸਕਦੇ, ਪਰ ਆਸ਼ੰਕਾ ਜਤਾਈ ਜਾ ਰਹੀ ਹੈ ਵੀ ਨਾਲ ਉਹਨੂੰ ਵੀ ਕਿਤੇ ਨਾ ਕਿਤੇ ਮਤਲਬ ਹਿਰਾਸਤ ਦੇ ਵਿੱਚ ਲਿਆ ਗਿਆ। ਵੀ ਜਿਹੜੇ ਉਹ ਆਪਾਂ ਪਹਿਲਾਂ ਵੀ ਦੇਖਿਆ ਵੀ ਜਿਹੜਾ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਕੋਈ ਹੋਰ ਪੰਜਾਬ ਦੇ ਪ੍ਰਤੀ ਗੱਲ ਕਰਦਾ, ਹੱਕਾਂ ਦੀ ਗੱਲ ਕਰਦਾ, ਉਹਨੂੰ ਸਮੇਂ-ਸਮੇਂ ਦੇ ਉੱਤੇ ਨਜ਼ਰਬੰਦ ਵੀ ਕੀਤਾ ਗਿਆ। ਇਹ ਤੁਸੀਂ ਪਹਿਲਾਂ ਵੀ ਇਹ ਤਾਂ ਦੇਖ ਹੀ ਚੁੱਕੇ ਹੋ। ਪਰ ਗੱਲ ਪੰਜਾਬ ਦੇ ਮੁੱਖ ਮੰਤਰੀ ਦੀ ਆ ਵੀ ਜਿਹੜਾ ਬੰਦਾ ਦੂਜਿਆਂ ਨੂੰ ਟਿੱਚਰਾਂ ਕਰਦਾ ਸੀ, ਅੱਜ ਆਪਦੀ ਜਾਨ ਨੂੰ ਤਾਂ ਇੰਨਾ ਪਿਆਰ ਕਰਦਾ। ਜਿਹੜੇ ਸਾਡੇ ਨੌਜਵਾਨ ਨੇ, ਸਿੱਖ ਭਰਾ ਨੇ, ਉਹਨਾਂ ਦਾ ਕੀ ਹੈ ਫਿਰ? ਕਿ ਉਹਨਾਂ ਨੂੰ ਹੱਕ ਨਹੀਂ ਵੀ ਅਸੀਂ ਵੀ ਜਿੱਤੇ ਹੋਏ ਆ, ਅਸੀਂ ਬਾਹਰ ਆ ਕੇ ਆਪਣੇ ਸਮਾਜ ਦੇ ਵਿੱਚ ਆਉਣਾ, ਸਾਡੇ ਲੋਕਾਂ ਦੇ ਨਾਲ ਜੁੜ ਕੇ ਅਸੀਂ ਆਪਣਾ ਕੰਮਕਾਜ ਵੀ ਕਰਕੇ ਵਿਖਾਉਣਾ ਵੀ ਅਸੀਂ ਕੀ ਕਰਨ ਦੇ ਲਾਇਕ ਹੈ, ਕੀ ਇਸ ਜਿੱਤ ਦਾ ਫਾਇਦਾ ਹੋਇਆ ਅੰਮ੍ਰਿਤਪਾਲ ਨੂੰ ਤੇ ਕੀ ਇਸ ਜਿੱਤ ਦਾ ਫਾਇਦਾ ਹੋਇਆ ਸਾਡੇ ਜਿਹੜੇ ਕਿ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਵੱਡੇ ਪੱਧਰ ਤੇ ਯਾਨੀ ਵੋਟ ਦਿੱਤੀ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਦੇਖੀਏ ਤਾਂ ਜਿੱਤਿਆ ਗਿਆ ਸੀ ਲੋਕਾਂ ਦੇ ਦੁਆਰਾ, ਮਤਲਬ ਇੰਨੀ ਵੋਟ ਪਾਈ ਗਈ, ਵੱਡੀ ਗਿਣਤੀ ਤੇ ਮਤਲਬ ਜਿੱਤ ਪ੍ਰਾਪਤ ਕਰਾਤੀ ਭਾਈ ਸਾਹਿਬ ਨੂੰ। ਵੀ ਗੱਲ ਹੁਣ ਇਹੀ ਆ ਵੀ ਪੰਜਾਬ ਦੇ ਵਿੱਚ ਕਿੰਨੀ ਤਾਨਾਸ਼ਾਹੀ ਚੱਲ ਰਹੀ ਆ ਵੀ ਆਪਦੀ ਜਾਨ ਤਾਂ ਜਾਨ ਹੈ, ਦੂਜੇ ਦੀ ਜਾਨ ਦਾ ਕੋਈ ਮਤਲਬ ਨਹੀਂ, ਕੋਈ ਮਕਸਦ ਨਹੀਂ, ਕੋਈ ਭਾਵਨਾਵਾਂ ਦਾ ਨਹੀਂ ਉਹਨਾਂ ਨੂੰ, ਵੀ ਕਿੰਨੇ ਲੋਕਾਂ ਦੀਆਂ ਉਹਨਾਂ ਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਨੇ ਭਾਈ, ਵੀ ਇਹਨਾਂ ਨੂੰ ਅਸੀਂ ਬਾਹਰ ਕੱਢੀਏ, ਇਹਨਾਂ ਦੀ ਰਿਹਾਈ ਦੇ ਬਾਰੇ ਕੋਈ ਗੱਲ ਨਹੀਂ, ਕੋਈ ਬੰਦੀ ਸਿੰਘਾਂ ਬਾਰੇ ਗੱਲ ਨਹੀਂ, ਕਿਉਂਕਿ ਹਰ ਰੋਜ਼ ਦੁਨੀਆ ਦੇ ਵਿੱਚ ਦੇਖ ਲਓ, ਆਪਣੇ ਪੰਜਾਬ ਦੇ ਵਿੱਚ ਵੇਖ ਲਓ, ਹਰ ਨੌਜਵਾਨ ਆਪਣੀ ਆਪਣੀ ਪੋਸਟ ਪਾਉਂਦਾ, ਮੰਨ ਲਓ ਆਪਣੀ ਆਪਣੀ ਰਾਏ ਦਿੰਦਾ ਵੀ ਯਾਰ ਇਹ ਬੰਦਾ ਬਾਹਰ ਆਉਣਾ ਚਾਹੀਦਾ, ਸਾਡੇ ਪੰਜਾਬ ਦੇ ਵਿੱਚ ਧੱਕਾਸ਼ਾਹੀ ਚੱਲ ਰਹੀ ਹੈ, ਬੇਰੁਜ਼ਗਾਰੀਆਂ, ਚਿੱਟਿਆਂ ਦੇ ਮੁੱਦੇ ਤੇ ਹੋਰ ਪਾਣੀਆਂ ਦੇ ਮੁੱਦੇ ਤਾਂ ਪਹਿਲਾਂ ਹੀ ਸਾਡੇ ਲਟਕਦੇ ਫਿਰਦੇ ਨੇ।
ਜਿਹੜੇ ਮੰਨ ਲਓ ਸਾਡੇ ਨੌਜਵਾਨਾਂ ਦੀਆਂ ਗੱਲਾਂ ਸੀ ਵੀ ਜਿਹੜਾ ਕਿ ਨੌਜਵਾਨੀ ਨੂੰ ਕਢਾਈਏ ਬਾਹਰ, ਇਹ ਤਾਂ ਯਾਰ ਮੁਸ਼ਕਲ ਦੀ ਘੜੀ ਜੀ ਲੱਗ ਰਹੀ ਹੈ। ਹੁਣ ਆਪਣੇ ਜਿਹੜੇ ਕਿ ਪੰਜਾਬ ਦੇ ਲੋਕ ਨੇ, ਇਹਨਾਂ ਨੂੰ ਚਾਹੀਦਾ ਵੀ ਇਕੱਠੇ ਹੋ ਕੇ ਇੱਕ ਐਸੀ ਮੁਹਿੰਮ ਨੂੰ ਮਤਲਬ ਅੰਜਾਮ ਦਿਓ ਕਿ ਜਿਹੜਾ ਸਰਕਾਰ ਹੈ ਜਿਹੜੀ ਇਹਨੂੰ ਝੁਕਣਾ ਪਵੇ ਤੇ ਸਾਡੇ ਨੌਜਵਾਨਾਂ ਨੂੰ ਬਾਹਰ ਕੱਢੇ ਸਰਕਾਰ, ਕਿਉਂਕਿ ਨੌਜਵਾਨ ਜੇ ਅਗਰ ਇਸ ਤਰ੍ਹਾਂ ਹੀ ਮਤਲਬ ਅੰਦਰ ਦੱਬੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਨੌਜਵਾਨ ਗੱਲ ਕਰਨ ਦੀ ਜੁਰਤ ਨਹੀਂ ਕਰੂਗਾ, ਕਿਉਂਕਿ ਯਾਰ ਡਰ ਸਾਰਿਆਂ ਦੇ ਮਨ 'ਚ ਹੀ ਪੈ ਜਾਂਦਾ, ਕੋਈ ਵੀ ਨਹੀਂ ਬੋਲਦਾ। ਫਿਰ ਅਗਲਾ ਕਹਿ ਦਿੰਦਾ ਯਾਰ ਅੱਜ ਉਹਨੂੰ ਅੰਦਰ ਦੇਤਾ, ਕੱਲ ਨੂੰ ਸਾਨੂੰ ਚੱਕ ਲੈਣਗੇ। ਹੁਣ ਤੁਸੀਂ ਸੋਚੋ, ਭਾਈ ਅਮ Amritpal Singh ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਚੱਕੇ ਗਏ, ਬਾਬਾ ਬਖਸੀਸ ਸਿੰਘ ਨੂੰ ਹਿਰਾਸਤ ਚ ਲਿਆ ਤੇ ਬਾਈ Lakha Sidhana ਨੂੰ। ਜਦੋਂ ਇਹੋ ਜਿਹੇ ਬੰਦਿਆਂ ਨੂੰ ਵੀ ਚੱਕ ਸਕਦੇ ਨੇ ਤੇ ਫਿਰ ਸਾਡੇ ਵਰਗਿਆਂ ਨੂੰ ਤਾਂ ਜਦੋਂ ਮਰਜ਼ੀ ਲੈ ਜਾਣ ਯਾਰ। ਜਿਹੜੇ ਮੰਨ ਲਓ ਮੇਨ ਚਿਹਰੇ ਨੇ, ਇਹਨਾਂ ਨੂੰ ਨਹੀਂ ਗੌਲਦੇ ਇਹ, ਸਾਡੇ ਵਰਗਾ ਫਿਰ ਅਗਲਾ ਡਰ ਜੂਗਾ ਵੀ ਯਾਰ ਕੀ ਕਰਨਾ ਯਾਰ ਆਪਾਂ ਪੋਸਟ ਪਾ ਕੇ ਹਨਾ, ਪੰਜਾਬ ਦੇ ਪ੍ਰਤੀ ਆਪਾਂ ਕੀ ਲੈਣਾ। ਪਰ ਨਹੀਂ ਯਾਰ, ਕਿਤੇ ਨਾ ਕਿਤੇ ਦਰਦ ਹੁੰਦਾ ਬੰਦੇ ਦੇ ਜਿਹੜਾ ਕਿ ਆਪਣੇ ਆਪ ਹੀ ਬਾਹਰ ਆਉਂਦਾ ਹੁੰਦਾ, ਜ਼ਬਾਨ ਦੇ ਜ਼ਰੀਏ ਆਪਣੇ ਲੋਕਾਂ ਦੇ ਨਾਲ ਉਹ ਦਰਦ ਸਾਂਝਾ ਕੀਤਾ ਜਾਂਦਾ। ਪਰ ਗੱਲ ਇੰਨੀ ਕੁ ਆ ਵੀ ਜੇ ਸਾਡੀ ਜਨਤਾ ਥੋੜਾ ਜਿਹਾ ਸਪੋਰਟ ਕਰ ਜਾਵੇ ਨਾ ਸਾਨੂੰ, ਤਾਂ ਬਾਈ ਮੈਂ ਕਹਿਣਾ ਵੀ ਯਾਰ ਆਉਣ ਵਾਲੇ ਦਿਨਾਂ ਦੇ ਵਿੱਚ ਵਕਤ ਬਦਲ ਸਕਦਾ, ਕਿਉਂਕਿ ਜਿਹੜਾ ਬੰਦਾ ਕੋਈ ਵੀ ਥੋੜਾ ਜਿਹਾ ਮੂਹਰੇ ਲੱਗ ਕੇ ਗੱਲ ਕਰਨੀ ਚਾਹੁੰਦਾ ਹੁੰਦਾ, ਜਦੋਂ ਸਾਡੇ ਪੰਜਾਬ ਦੇ ਲੋਕ ਉਹਦਾ ਸਾਥ ਦੇ ਦੇਣ ਤੇ ਫਿਰ ਤੁਸੀਂ ਇਹ ਸਮਝੋ ਵੀ ਉਹ ਇੱਕ ਇਹ ਇਹੋ ਜਿਹੀ ਰੁੱਤ ਚੱਲ ਜਾਂਦੀ ਹੈ ਨਾ ਵੀ ਮਤਲਬ ਇੱਕ ਵਕਤ ਹੀ ਬਦਲ ਜਾਂਦਾ ਯਾਰ। ਕਿਉਂਕਿ ਜਿੰਨਾ ਮੰਨ ਲਓ ਹੁਣ ਆਪਾਂ ਮੰਨ ਲਓ ਮੈਂ ਬੋਲ ਰਿਹਾ, ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ, ਮੇਰਾ ਮਨ ਮਤਲਬ ਬਦਲ ਜੂ ਜੇ ਅਗਰ ਤੁਸੀਂ ਮੈਨੂੰ ਸਪੋਰਟ ਕਰਦੇ ਆ ਯਾਰ ਮੇਰੀ ਜਨਤਾ, ਮੇਰੇ ਭਰਾ, ਸਾਡੇ ਪੰਜਾਬ ਦੇ ਲੋਕ ਸਾਨੂੰ ਸਪੋਰਟ ਕਰਦੇ ਨੇ, ਇਸ ਕਰਕੇ ਸਾਡਾ ਮਾਣ ਵੱਧਦਾ ਤੇ ਜਜ਼ਬਾ ਪੈਦਾ ਹੁੰਦਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਸੂਰਮਗਤੀ ਆਉਂਦੀ ਹੈ ਬੰਦੇ ਦੇ ਵਿੱਚ ਵੀ ਯਾਰ ਆਪਾਂ ਬੋਲਾਂਗੇ ਚਾਹੇ ਜੋ ਮਰਜ਼ੀ ਵੀ ਹੋ ਜੇ। ਇਸੇ ਕਰਕੇ ਮੈਂ ਹਰ ਰੋਜ਼ ਅਪੀਲ ਕਰਦਾ ਹੁੰਦਾ ਵੀ ਭਾਈ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਲੋਕਾਂ ਦੇ ਵਿੱਚ ਮੈਸੇਜ ਜਾਵੇ, ਜਿਹਨੂੰ ਨਹੀਂ ਵੀ ਪਤਾ ਉਹਨੂੰ ਪਤਾ ਲੱਗੇ ਵੀ ਸਰਕਾਰ ਕੀ ਕਰ ਰਹੀ ਹੈ ਸਾਡੇ ਭਰਾਵਾਂ ਦੇ ਨਾਲ ਜਾਂ ਸਾਡੇ ਸਿੱਖਾਂ ਦੇ ਨਾਲ, ਬੰਦੀ ਸਿੰਘਾਂ ਦੇ ਨਾਲ। ਤੇ ਹੁਣ ਤੁਸੀਂ ਦੇਖੋ ਸਵੇਰ ਤੋਂ ਚੱਕੇ ਹੋਏ ਬੰਦੇ ਹਾਲੇ ਤੱਕ ਹਲਾ ਮੰਨ ਲਓ ਕੋਈ ਉਹਨਾਂ ਦੀ ਖਬਰ ਨਹੀਂ ਵੀ ਗੱਲ ਹੈ ਕੀ। ਧੱਕਾ ਬਹੁਤ ਜ਼ਿਆਦਾ ਚੱਲ ਰਿਹਾ, ਖਾਸ ਕਰਕੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜਾ ਕੋਈ ਉਹਨਾਂ ਦੀ ਗੱਲ ਕਰਦਾ ਉਹਨਾਂ ਨੂੰ ਵੀ ਕੀਤਾ ਜਾ ਰਿਹਾ। ਮੇਰੀ ਹੁਣ ਆਖਰੀ ਇਹੀ ਅਪੀਲ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰ ਦੇਣਾ ਤੇ ਵੀਡੀਓ ਨੂੰ ਜਿਹੜਾ ਕਿ ਹੈਗਾ ਆਪਣੇ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।